ਲਗਾਤਾਰ ਸੇਵਾ ਕਰਦੇ ਆਏ ਨੇ, ਕਿਉਂਕਿ ਜਦੋਂ ਜਦੋਂ ਪੰਜਾਬ ਨੂੰ ਲੋੜ ਪਈ ਹੈ, ਉਦੋਂ ਉਦੋਂ ਹੀ ਸਿੰਘ ਸੰਪਰਦਾਵਾਂ, ਮਹਾਂਪੁਰਸ਼ ਜਿਹੜੇ ਨੇ ਅੱਗੇ ਆਉਂਦੇ ਨੇ। ਬਾਬਾ ਬਲਬੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿੱਥੇ ਪਿਛਲੇ ਕਈ ਦਿਨਾਂ ਤੋਂ ਪੰਜਾਬ, ਤਕਰੀਬਨ ਅੱਧੇ ਪੰਜਾਬ ਤੋਂ ਵੱਧ ਜਿਹੜਾ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਹੋਇਆ ਹੈ ਤੇ ਬਹੁਤ ਹੀ ਕੁਦਰਤ ਦੀ ਜਿਹੜੀ ਕਰੋਪੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹੀ, ਹੋਰ ਵੀ ਕਈ ਸੂਬਿਆਂ ਦੇ ਵਿੱਚ, ਉੱਥੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਜਦੋਂ ਕਈ ਦਿਨਾਂ ਤੋਂ ਦੇਖ ਰਹੇ ਸੀ, ਸਾਰੇ ਜਾ ਵੀ ਰਹੇ ਆ, ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ, ਤੇ ਨਾਲ ਹੀ ਬਾਬਾ ਗੁਰਦੇਵ ਸਿੰਘ ਜੀ, ਹੋਰ ਵੀ ਸਿੱਖ ਸੰਪਰਦਾਵਾਂ ਜਿਹੜੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਇਹ ਹਾਲਾਤ ਦੇਖ ਕੇ ਤੇ ਜਿੱਥੇ ਅੱਜ ਜਿਹੜਾ ਰਸਤਾਂ ਬਸਤਾਂ ਲੈ ਕੇ ਹੜ੍ਹ ਪੀੜਤਾਂ ਵਾਸਤੇ ਤੁਹਾਡਾ ਜੀ ਨਿਊਜ਼, ਹੋਰ ਵੀ ਜਿਹੜੇ ਚੈਨਲ ਨੇ ਤੇ ਉਹ ਜਿੱਥੇ ਆਪ ਸਾਰੇ ਆਪਣੇ ਦੇਖ ਰਹੇ ਹੋ ਹਾਲਾਤ ਦੇ, ਤੇ ਜਿੱਥੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੇ ਆਪਾਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ ਤੇ ਇਹ ਆਪਣਾ ਜ਼ਰੂਰੀ ਵੀ ਫਰਜ਼ ਹੈ। ਗੁਰੂ ਸਾਹਿਬ ਨੇ ਵੀ ਜਿਹੜਾ ਹੁਕਮ ਕੀਤਾ ਹੋਇਆ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਤੇ ਆਪਾਂ ਜਿਹੜੇ ਸਾਡੇ ਭਰਾ ਹੜ੍ਹ ਪੀੜਤ, ਜਿਹੜੇ ਬਹੁਤ ਹੀ, ਪਹਿਲਾਂ ਵੀ ਪੰਜਾਬ ਨੇ ਬਹੁਤ ਆਪਦਾ ਦਾ ਟਾਕਰਾ ਹਰ ਸਮੇਂ ਕੀਤਾ, ਇਹਦੇ ਚੋਂ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਗੁਰੂ ਤੇਗ ਬਹਾਦਰ ਸਾਹਿਬ ਆਪ ਸਹਾਈ ਹੋਣਗੇ ਤੇ ਜਿਹੜਾ ਇਹ ਹੜ੍ਹ ਪੀੜਤਾਂ ਨੂੰ ਰਾਹਤ ਬਖਸ਼ਣ ਗੁਰੂ ਸਾਹਿਬ। ਤੇ ਨਾਲ ਹੀ ਜਿਹੜਾ ਆਪਣੇ ਉੱਤੋਂ ਬਰਸਾਤ ਵੀ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਨਾਲ ਹੀ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਅੱਜ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਰਸਤਾਂ ਬਸਤਾਂ ਲੈ ਕੇ ਜਿੱਥੇ ਪੰਜ ਟਰਾਲੀਆਂ ਜਿਹੜੀਆਂ ਨੇ ਉਹ ਤੂੜੀ ਦੀਆਂ ਤੇ ਜਿਹੜਾ ਆਪਣੇ ਨਾਲ ਹੀ ਜਿਹੜਾ ਚੋਕਰ ਵਗੈਰਾ, ਰਸਤਾਂ ਬਸਤਾਂ ਨੇ, ਥੈਲੀਆਂ ਜਿਹੜੀਆਂ ਭਰੀਆਂ ਹੋਈਆਂ ਨੇ ਤੇ ਉਹ ਜਾ ਕੇ ਹੜ੍ਹ ਪੀੜਤਾਂ ਦੇ ਜਿੱਥੇ ਜਿੱਥੇ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜੀ ਨਾਲ ਨੇ ਤੇ ਤੁਸੀਂ ਵੀ ਗਾਈਡ ਕਰੋਗੇ, ਉੱਥੇ ਆਪਾਂ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਬਹੁਤ ਛੇਤੀ ਜਿਹੜੀ ਹੈ ਠੀਕ ਹੋਣ ਹਾਲਾਤ ਤੇ ਸਾਰੇ ਆਪਾਂ ਰਲ ਮਿਲ ਕੇ ਆਪਣੇ ਸਾਰੇ ਸਾਡੇ ਸਾਥੀਆਂ ਦੀ, ਭੈਣਾਂ ਭਰਾਵਾਂ ਦੀ ਆਪਾਂ ਜਿਹੜੀ ਹੈ ਮਦਦ ਕਰੀਏ। ਉੱਥੇ ਹੀ ਜਿਹੜੇ ਹੈ ਆਹ ਡਾਕਟਰ ਸਾਹਿਬ ਵੀ ਨਾਲ ਨੇ ਤੇ ਨਾਲ ਆਪਣੀ ਕਿੱਟਾਂ ਲੈ ਕੇ ਆਏ ਹੋਏ ਨੇ, ਜਿੱਥੇ ਜਿੱਥੇ ਵੀ ਕੋਈ ਦਵਾਈਆਂ ਦੀ ਜ਼ਰੂਰਤ ਹੈ। ਤੇ ਪਠਾਨਕੋਟ ਤੋਂ ਲੈ ਕੇ ਤੇ ਸਾਡੇ ਜਿੱਥੇ ਆਪਣੇ ਇੱਧਰ ਲਾ ਲਓ ਸੁਲਤਾਨਪੁਰ ਲੋਧੀ ਤੇ ਉਹ ਅੱਗੇ ਜਿਹੜਾ ਕੀ, ਫਿਰੋਜ਼ਪੁਰ, ਫਾਜ਼ਿਲਕਾ ਤੱਕ, ਉਧਰ ਪਟਿਆਲਾ ਜਿਹੜਾ ਰੋਪੜ ਤੋਂ ਲੈ ਕੇ ਤੇ ਸਾਡੇ ਆਪਣੇ ਅੱਗੇ ਜਿਹੜਾ ਪਟਿਆਲੇ ਤੋਂ ਅੱਗੇ ਜਿਹੜੀ ਹੈ ਅਨੰਦਪੁਰ ਸਾਹਿਬ ਦਾ ਏਰੀਆ, ਪਟਿਆਲੇ ਦਾ, ਪਾਤੜਾਂ ਦਾ ਤੇ ਅੱਗੇ ਤੱਕ ਵੀ ਬਹੁਤ ਜ਼ਿਆਦਾ ਇਹ ਜਿਹੜਾ ਹੜ੍ਹ ਦੀ ਮਾਰ ਝੇਲ ਰਿਹਾ ਪੰਜਾਬ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਬਹੁਤ ਜਲਦੀ ਜਿਹੜਾ ਹੈ ਗੁਰੂ ਸਾਹਿਬ ਕਿਰਪਾ ਕਰਨਗੇ, ਇਹਦੇ ਤੋਂ ਉੱਭਰਾਂਗੇ। ਤੇ ਪਰ ਜਿੱਥੇ ਸਰਕਾਰਾਂ ਦਾ ਕੰਮ ਹੁੰਦਾ, ਸਰਕਾਰਾਂ ਨੂੰ ਵੀ ਜਿਹੜਾ ਪਹਿਲਾਂ ਹੀ ਇਹਦੇ ਇੰਤਜ਼ਾਮ ਕਰਨੇ ਚਾਹੀਦੇ ਨੇ। ਇਹ ਕੁਦਰਤ ਦੀ ਵੀ ਕਰੋਪੀ ਹੈ ਤੇ ਗੁਰੂ ਸਾਹਿਬ ਆਪਣੇ ਕਿਰਪਾ ਕਰਨ। ਜਿੱਥੇ ਆਪਾਂ ਪਿਛਲੇ ਹੋਰ ਵੀ ਕਈ ਕਈ ਸੂਬਿਆਂ 'ਚ ਦੇਖ ਰਹੇ ਹਾਂ, ਬਹੁਤ ਹੀ ਜ਼ਿਆਦਾ ਜਿਹੜਾ ਪਾਣੀ, ਬੱਦਲ ਹੀ ਫਟ ਰਹੇ ਨੇ, ਉਹਦੇ ਅੱਗੇ ਕੋਈ ਵੱਸ ਵੀ ਨਹੀਂ ਚੱਲਦਾ। ਪਰ ਜਿਹੜਾ ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਕੌਮ ਹੈ, ਕਦੇ ਹਾਰ ਨਹੀਂ ਮੰਨਦੀ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਹਾਰ ਕਦੇ ਮੰਨਣੀ ਵੀ ਨਹੀਂ ਖਾਲਸੇ ਨੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ।
ਬਾਬਾ ਜੀ, ਇੱਕ ਆਖਰੀ ਸਵਾਲ ਹੈ। ਇਹੀ ਪੰਜਾਬ ਦੇ ਨੌਜਵਾਨ ਨੇ, ਤੁਹਾਡੇ ਨਾਲ ਨੇ, ਤੁਸੀਂ ਦੇਖਿਆ ਸੇਵਾ ਕਰਦੇ ਨੇ, ਟਰੈਕਟਰ ਟਰਾਲੀਆਂ ਤੇ ਖੁਦ ਜਾ ਰਹੇ ਨੇ, ਬਚਾ ਕੇ ਲੈ ਕੇ ਆ ਰਹੇ ਨੇ। ਇਹ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਿਹਾ ਜਾਂਦਾ ਸੀਗਾ। ਅੱਜ ਇਹੀ ਪੰਜਾਬ ਦੇ ਨੌਜਵਾਨ ਅੱਗੇ ਹੋ ਕੇ, ਮੋਹਰੀ ਹੋ ਕੇ, ਆਪਣੀ ਜਾਨ ਜੋਖਮ 'ਚ ਪਾ ਕੇ ਕੱਢ ਰਹੇ ਨੇ, ਉਹਨਾਂ ਨੂੰ ਲੈ ਕੇ ਆ ਰਹੇ ਨੇ। ਕੀ ਲੱਗਦਾ ਹੈ ਕਿ ਪੰਜਾਬ ਨੂੰ ਜਾਣਬੁੱਝ ਕੇ ਫਾਡੀ ਕੀਤਾ ਜਾਂਦਾ ਹੈ? ਜਦੋਂ ਕੋਈ ਚੜ੍ਹਦੀ ਕਲਾ ਵਾਲੇ ਪਾਸੇ ਜਾਂਦਾ ਹੈ, ਜਾਣਬੁੱਝ ਕੇ ਉਸ ਨੂੰ ਫਾਡੀ ਕਿਹਾ ਜਾਂਦਾ ਹੈ?
ਸਾਡੇ ਜਿਹੜਾ ਪੰਜਾਬ ਹੈ, ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੇ, ਫਿਰ ਅੰਗਰੇਜ਼ਾਂ ਨੇ ਤੇ ਜਿਹੜਾ ਫਿਰ ਜਿਹੜਾ ਅੱਤਵਾਦ ਵੇਲੇ ਬਦਨਾਮ ਕੀਤਾ ਤੇ ਜਿਹੜਾ ਕੁਦਰਤੀ ਹੁਣ ਇਹ ਕਰੋਪੀ ਹੈ, ਵਿੱਚ ਆਪਣੇ ਹੋਰ ਵੀ ਕਈ ਇਹੋ ਜਿਹੇ ਸਮੇਂ ਆਏ ਤੇ ਜੇ ਆਪਣੇ ਕੋਵਿਡ ਦਾ ਸਮਾਂ ਆਇਆ, ਉਦੋਂ ਵੀ ਪੰਜਾਬੀਆਂ ਨੇ ਜਿਹੜਾ ਬਹੁਤ ਹੀ ਹਿੰਮਤ ਨਹੀਂ ਹਾਰੀ। ਤੇ ਜਿੱਥੇ ਵੀ ਕਿਤੇ, ਇਕੱਲਾ ਪੰਜਾਬ ਹੀ ਨਹੀਂ, ਪੰਜਾਬੀਆਂ ਨੇ ਭਾਵੇਂ ਦੇਸ਼ ਵਿਦੇਸ਼ਾਂ ਦੇ ਵਿੱਚ ਤੇ ਕਿਤੇ ਵੀ ਲੋੜ ਪਈ ਹੈ, ਹਰ ਆਪਦਾ ਦਾ ਜਿਹੜਾ ਬਹੁਤ ਤਗੜੇ ਹੋ ਕੇ ਮੁਕਾਬਲਾ ਕੀਤਾ। ਤੇ ਜਿਹੜੇ ਸਾਡੇ ਨੌਜਵਾਨ ਪੰਜਾਬੀ ਨੇ, ਕਦੇ ਆਪਣੇ ਇਹ ਨਹੀਂ ਨਸ਼ਿਆਂ ਦੇ ਨਾਲ ਕੋਈ ਇਹਨਾਂ ਨੂੰ ਕੋਈ ਐਵੇਂ ਬਦਨਾਮ ਨਾ ਕਰਨ। ਸਾਰੇ ਹੀ ਇੱਕ ਤੋਂ ਇੱਕ ਚੜ੍ਹਦੀ ਕਲਾ ਤੇ ਕੋਈ ਕੋਈ ਮਾੜਾ ਹੁੰਦਾ ਵੀ ਹੈ ਇੱਕ ਅੱਧਾ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ, ਉਹਨਾਂ 'ਚ ਸੁਧਾਰ ਹੋ ਰਹੇ ਨੇ ਤੇ ਸਾਰੇ ਨੌਜਵਾਨ ਇੱਕ ਦੂਜੇ ਤੋਂ ਅੱਗੇ ਹੋ ਕੇ ਜਿਹੜੇ ਆ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਤੇ ਪੰਜਾਬੀ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਉੱਭਰਨਗੇ ਤੇ ਇਹਦੇ ਜਿਹੜੇ ਇਹ ਸੰਕਟ ਆਇਆ ਹੋਇਆ ਹੜ੍ਹਾਂ ਦਾ, ਇਹਦੇ ਚੋਂ ਤਿਆਰ ਬਰ ਤਿਆਰ ਹੋ ਕੇ ਤੇ ਕਦੇ ਵੀ ਇਹ ਨਾ ਸੋਚਣ ਕੱਲਾ ਪੰਜਾਬ ਨਹੀਂ, ਪੰਜਾਬ ਜਿਹੜਾ ਬਾਹਰਲੇ ਸੂਬਿਆਂ ਦੀ ਵੀ ਮਦਦ ਕਰ ਰਿਹਾ ਜਿਹੜੇ ਹੜ੍ਹਾਂ ਦੇ ਵਿੱਚ, ਪੰਜਾਬੀ ਖਾਸ ਕਰਕੇ।
ਬਿਲਕੁਲ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਬਾਬਾ ਗੁਰਦੇਵ ਜੀ ਕੁੱਲੀ ਵਾਲੇ। ਦੋ।